ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਹਾਂ ਜੀ ਹੁਣ ਵੀਡੀਓ ਸ਼ੁਰੂ ਕਰਨ। ਸਵੇਰ ਦੇ ਵੱਜ ਗਏ ਹਨ 11:15। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਹੀ ਦੇਖਿਓ, ਕਿਉਂਕਿ ਵੀਡੀਓ ਜਿਹੜੀ ਹੈ gurbani ਬਾਰੇ ਹੀ ਹੈ। ਦੇਖੋ ਜੀ, ਅਸੀਂ gurbani ਤਾਂ ਪੜ੍ਹਦੇ ਹਾਂ, gurbani ਪੜ੍ਹਨ ਲੱਗੇ ਹਾਂ, ਅਸੀਂ ਮਨ ਵਿੱਚ ਇਹੋ ਹੀ ਵਿਚਾਰ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਆਸਾਂ ਨੇ ਉਹ ਪੂਰੀਆਂ ਹੋ ਜਾਣ, ਸਾਡੇ ਸਾਰੇ ਹੀ ਦੁੱਖ ਦੂਰ ਹੋ ਜਾਣ, ਸਾਡੇ ਨੇੜੇ ਤੇੜੇ ਕੋਈ ਵੀ ਦੁੱਖ ਨਾ ਰਵੇ, ਸਾਰੇ ਹੀ ਸੁਖੀ ਵਸਣ, ਸਾਰੇ ਹੀ ਖੁਸ਼ ਰਹਿਣ। ਇਹ ਅਸੀਂ ਆਪਣੇ ਮਨ ਵਿੱਚ ਅਰਦਾਸ ਕਰਦੇ ਹਾਂ ਕਿ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਓ, ਮੈਂ ਆਸਾ ਰੱਖੀ ਚਿੱਤ ਮੇ, ਮੇਰਾ ਸਭੋ ਦੁੱਖ ਗਵਾਏ ਜੀਓ। ਇਹ ਅਰਦਾਸ ਅਸੀਂ ਜਦੋਂ ਵੀ ਅਸੀਂ ਪਰਮਾਤਮਾ ਦੇ ਅੱਗੇ ਆਉਂਦੇ ਹਾਂ ਤੇ ਬਾਣੀ ਪੜ੍ਹਦੇ ਹਾਂ ਤੇ ਇਹੋ ਹੀ ਕਹਿੰਦੇ ਹਾਂ ਕਿ ਮੇਰੇ ਸਾਰੇ ਦੁੱਖ ਦੂਰ ਕਰ ਦਿਓ। ਦੁੱਖ ਸਾਡੇ ਕਿੱਦਾਂ ਦੂਰ ਹੁੰਦੇ ਆ? ਦੁੱਖ ਦੂਰ ਹੁੰਦੇ ਆ ਸਾਡੇ ਇੱਕ ਹੀ ਗੁਰੂ ਦੇ ਪਾਸ ਬੇਨਤੀ ਅਰਦਾਸ ਕਰਨ ਦੇ ਨਾਲ, ਨਾ ਕਿ ਅਸੀਂ ਜਗ੍ਹਾ ਜਗ੍ਹਾ ਤੇ ਜਾਈਏ, ਪਖੰਡੀਆਂ ਕੋਲ ਜਾਈਏ, ਸਾਧੂਆਂ ਕੋਲ ਜਾਈਏ, ਧਾਗੇ ਤਵੀਤ ਅਸੀਂ ਪਾ ਕੇ ਬਹਿ ਜਾਈਏ ਤੇ ਗੁਰੂ ਸਾਡੀ ਜਿਹੜੀ ਹੈ ਨਾ ਬਾਂਹ ਨਹੀਂ ਫੜਦੇ, ਗੁਰੂ ਸਾਡੀ ਬਾਂਹ ਛੱਡ ਦਿੰਦੇ ਹਨ। ਗੁਰੂ ਸਾਹਿਬ ਕਹਿੰਦੇ ਆ ਕਿ ਜਿੱਦਾਂ ਵੇਖੋ ਜੀ ਬੱਚੇ ਜਿਹੜੇ ਆ ਭਟਕਦੇ ਆ, ਕਦੇ ਕਿੱਧਰ ਭਟਕਦੇ ਆ, ਕਦੇ ਕਿੱਧਰ ਭਟਕਦੇ ਆ। ਜੇ ਘਰੋਂ ਬੱਚੇ ਨੂੰ ਅਸੀਂ ਸਕੂਲ ਭੇਜਿਆ ਹੈ ਤੇ ਬੱਚਾ ਸਕੂਲ ਦੀ ਬਜਾਏ ਕਿਤੇ ਹੋਰ ਜਾ ਕੇ ਘੁੰਮਣ ਫਿਰਨ ਡਿਆ ਹੋਵੇ ਤੇ ਸਾਨੂੰ ਕਿਸੇ ਕੋਲੋਂ ਇਹ ਪਤਾ ਲੱਗੇ ਕਿ ਸਾਡਾ ਬੱਚਾ ਅੱਜ ਸਕੂਲ ਹੀ ਨਹੀਂ ਗਿਆ, ਉਹਦੀ ਅਟੈਂਡੈਂਸ ਹੀ ਨਹੀਂ ਲੱਗੀ ਸਕੂਲ ਦੇ ਵਿੱਚ, ਫਿਰ ਸਾਨੂੰ ਅਗਲੇ ਦਿਨ ਜਿਹੜੀ ਹੈ ਨਾ ਕੰਪਲੇਨ ਆ ਜਾਏਗੀ ਘਰ ਦੇ ਵਿੱਚ ਕਿ ਤੁਹਾਡਾ ਬੱਚਾ ਜਿਹੜਾ ਹੈ ਨਾ ਉਹ ਸਕੂਲ ਦੇ ਵਿੱਚ ਪਹੁੰਚਿਆ ਹੀ ਨਹੀਂ ਹੈ। ਉਹਦਾ ਸਿਲੇਬਸ ਜਿਹੜਾ ਹੈ ਉਹ ਵਾਲਾ ਉਸ ਦਿਨ ਦਾ ਉਹ ਜਿਹੜਾ ਹੈ ਨਾ ਉਹ ਉਹਨੂੰ ਯਾਦ ਨਹੀਂ ਹੋਣਾ, ਉਹਨੂੰ ਪਤਾ ਨਹੀਂ ਲੱਗਣਾ ਕਿ ਅੱਜ ਮੈਨੂੰ ਗੁਰੂ ਸਾਹਿਬ ਨੇ ਕੀ ਪੜ੍ਹਾਇਆ ਹੈ, ਅੱਜ ਸਾਨੂੰ ਸਕੂਲ ਵਿੱਚ ਕੀ ਪੜ੍ਹਾਇਆ ਗਿਆ ਹੈ। ਇੱਦਾਂ ਹੀ ਗੁਰਦੁਆਰਾ ਸਾਹਿਬ ਵਿੱਚ ਜਦੋਂ ਅਸੀਂ ਜਾਂਦੇ ਹਾਂ, ਵਿੱਚ ਵਿੱਚ ਅਸੀਂ ਹਟ ਜਾਂਦੇ ਹਾਂ, ਕਦੀ ਜਾਂਦੇ ਹਾਂ, ਕਦੀ ਨਹੀਂ ਜਾਂਦੇ। ਕਦੀ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਲੋਕ ਆ ਜਾਂਦੇ ਆ ਕਿ ਜਿਹੜੇ ਸਾਨੂੰ gurbani ਨਾਲੋਂ ਤੋੜਦੇ ਆ, ਉਹ ਤੋੜਨਾ ਚਾਹੁੰਦੇ ਆ ਸਾਨੂੰ, ਤੇ ਅਸੀਂ ਉਹਨਾਂ ਦੀ ਗੱਲ ਨੂੰ ਨਹੀਂ ਸੁਣਨਾ ਹੈ, ਅਸੀਂ ਸੁਣਨਾ ਹੈ ਪਰਮਾਤਮਾ ਦੀ ਗੱਲ ਨੂੰ। ਘਰ ਵਿੱਚ ਅਸੀਂ ਜਦੋਂ ਆਪਣੇ ਵੇਖੋ ਜੀ ਅਸੀਂ ਇਹ ਸੋਚਦੇ ਹਾਂ ਕਿ ਮੈਂ ਹਰ ਮਹੀਨੇ ਫੀਸ ਬੱਚੇ ਦੀ ਦਿੰਦਾ ਹਾਂ, ਦਿੰਦੀ ਹਾਂ ਫੀਸ, ਤੇ ਮੇਰੇ ਬੱਚੇ ਦਾ ਸਿਲੇਬਸ ਜਿਹੜਾ ਹੈ ਨਾ ਉਹ ਪੂਰਾ ਹੀ ਹੋਣਾ ਚਾਹੀਦਾ ਹੈ। ਉਹ ਕਿਤੇ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਜਦੋਂ ਸਾਲ ਬਾਅਦ ਬੱਚਾ ਪੇਪਰ ਦੇਣ ਜਾਵੇ ਤੇ ਉੱਥੇ ਉਹਨੂੰ ਕੁਛ ਯਾਦ ਹੀ ਨਾ ਆਵੇ, ਉਹ ਸੋਚੇ ਕਿ ਮੈਂ ਹੁਣ ਕੀ ਲਿਖਾਂ, ਤੇ ਨਾਲ ਦੇ ਬੱਚੇ ਜਿਹੜੇ ਉਹ ਅੱਗੇ ਨਿਕਲ ਜਾਣ ਤੇ ਬੱਚਾ ਸਾਡਾ ਪਿੱਛੇ ਰਹਿ ਜਾਏ। ਇੱਥੇ ਆ ਕੇ ਸਾਡੇ ਕੋਲੋਂ ਬੜੀ ਵੱਡੀ ਗਲਤੀ ਹੁੰਦੀ ਹੈ। ਅਸੀਂ ਬੱਚਿਆਂ ਨੂੰ ਤਾਂ ਸਕੂਲ ਭੇਜਦੇ ਹਾਂ, ਟਿਫਨ ਵੀ ਤਿਆਰ ਕਰਦੇ ਹਾਂ ਤੇ ਨਾਲ ਇੰਨੀ ਗੱਲ ਵੀ ਕਹਿੰਦੇ ਹਾਂ ਕਿ ਅੱਜ ਦਾ ਸਿਲੇਬਸ ਪੂਰਾ ਪੜ੍ਹੀਂ, ਤੂੰ ਪੂਰਾ ਯਾਦ ਕਰੀਂ, ਘਰ ਆ ਕੇ ਮੈਨੂੰ ਸੁਣਾਵੀਂ ਵੀ।
ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਹਨ ਕਿ ਤੂੰ ਗੁਰਦੁਆਰਾ ਸਾਹਿਬ ਆ, ਬਾਣੀ ਪੜ੍ਹ, ਬਾਣੀ ਸੁਣ, ਇਹਨੂੰ ਤੂੰ ਪੜ੍ਹ ਜਿੰਨਾ ਪੜ੍ਹ ਸਕਦਾ ਹੈ। ਇਹ ਨਹੀਂ ਹੈ ਕਿ ਬਾਣੀ ਪੜ੍ਹਨੀ ਨਹੀਂ ਹੈ। ਹਾਂ, ਪੜ੍ਹ ਕੇ ਇਹ ਵੀ ਨਹੀਂ ਕਰਨਾ ਚਾਹੀਦਾ ਕਿ ਹੰਕਾਰ ਨਹੀਂ ਆਉਣਾ ਚਾਹੀਦਾ, ਨੀਵੇਂ ਹੋ ਕੇ ਰਹਿਣਾ ਚਾਹੀਦਾ ਹੈ। ਬਾਣੀ ਪੜ੍ਹਨੀ ਹੀ ਚਾਹੀਦੀ ਹੈ, ਬਾਣੀ ਬਗੈਰ ਸਾਡਾ ਗੁਜ਼ਾਰਾ ਨਹੀਂ ਹੋਣਾ। ਗੁਰਦੁਆਰਾ ਸਾਹਿਬ ਜਾ ਕੇ ਬਾਣੀ ਪੜ੍ਹਨੀ ਹੈ, ਜਦੋਂ ਬਾਣੀ ਸੁਣਨੀ ਹੈ ਤੇ ਫਿਰ ਅਸੀਂ ਪਰਮਾਤਮਾ ਜਿਹੜੇ ਆ ਸਾਨੂੰ ਇਹ ਕਹਿੰਦੇ ਹਨ ਕਿ ਮੈਂ ਹੁਣ ਤੈਨੂੰ ਦੇਖਾਂਗਾ ਸਾਲ ਬਾਅਦ, ਮੈਂ ਤੈਨੂੰ ਮਿੰਟ ਮਿੰਟ ਵਿੱਚ ਤੇਰਾ ਨੋਟਿਸ ਕਰ ਰਿਹਾ ਕਿ ਤੂੰ ਕੀ ਕਰ ਰਿਹਾ ਹੈ ਤੇ ਕੀ ਨਹੀਂ ਕਰ ਰਿਹਾ, ਤੂੰ ਕਿਹੜੇ ਹਿਰਦੇ ਦੇ ਨਾਲ ਕਿਹੜੇ ਪਾਸੇ ਜਾ ਰਿਹਾ ਹਾਂ, ਮੈਂ ਤੈਨੂੰ ਦੇਖ ਰਿਹਾ ਹਾਂ। ਦੇਖੋ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਅਗਰ ਅਸੀਂ ਕਿਸੇ ਨੂੰ ਤੂੰ ਕਹਿ ਕੇ ਬੁਲਾ ਲਈਏ, ਵੱਡਾ ਹੋਵੇ ਭਾਵੇਂ ਛੋਟਾ ਹੋਵੇ, ਉਹ ਸਾਡੇ ਗਲ ਪੈ ਜਾਂਦਾ ਹੈ। ਉਹ ਕਹਿੰਦਾ ਹੈ ਕਿ ਤੂੰ ਮੈਨੂੰ ਤੂੰ ਕਿਉਂ ਕਹਿ ਕੇ ਬੁਲਾਇਆ ਹੈ? ਤੇ ਗੁਰੂ ਗ੍ਰੰਥ ਸਾਹਿਬ ਵਿੱਚ ਵੇਖੋ, ਤੂੰ ਤੋਂ ਬਗੈਰ ਹੋਰ ਕੋਈ ਗੱਲ ਨਹੀਂ ਹੈ। ਤੂੰ ਹੀ ਤੂੰ ਹੀ, ਤੂੰ ਹੀ ਤੂੰ ਹੀ, ਤੂੰ ਹੀ ਤੂੰ ਹੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਦੇਖ ਲਓ ਤੁਸੀਂ ਆਪੇ ਹੀ, ਫਿਰ ਸਾਡੇ ਅੰਦਰ ਇਹ ਹੰਕਾਰ ਕਿਉਂ ਕਿ ਸਾਨੂੰ ਇਹਨੇ ਤੂੰ ਕਹਿ ਕੇ ਬੁਲਾਇਆ ਹੈ, ਮੈਨੂੰ ਜੀ ਨਹੀਂ ਆਖਿਆ, ਜੀ ਕਹਿ ਕੇ ਕਿਉਂ ਨਹੀਂ ਬੁਲਾਇਆ, ਮੇਰਾ ਸਤਿਕਾਰ ਕਿਉਂ ਨਹੀਂ ਕੀਤਾ, ਮੈਨੂੰ ਇੰਨੇ ਆਦਰ ਸਨਮਾਨ ਕਿਉਂ ਨਹੀਂ ਦਿੱਤਾ। ਇਸ ਕਰਕੇ ਹਮੇਸ਼ਾ ਹੀ ਪਰਮਾਤਮਾ ਦੇ ਅੱਗੇ ਇਹੋ ਹੀ ਕਹਿਣਾ ਹੈ, ਸੱਚੇ ਪਾਤਸ਼ਾਹ ਮੈਂ ਤੇਰੇ ਲੜ ਲੱਗਾ ਹਾਂ, ਤੂੰ ਮੈਨੂੰ ਆਪਣੇ ਹੀ ਲੜ ਲਾ ਕੇ ਰੱਖੀਂ, ਮੈਂ ਹੋਰ ਕਿਤੇ ਵੀ ਨਹੀਂ, ਕਿਸੇ ਪਾਸੇ ਵੀ ਨਹੀਂ ਜਾਣਾ ਹੈ, ਮੈਂ ਤੇਰੇ ਕੋਲ ਹੀ ਆਉਣਾ ਹੈ ਤੇ ਤੇਰੇ ਕੋਲ ਹੀ ਰਹਿਣਾ ਹੈ। ਇਸ ਕਰਕੇ ਅਰਦਾਸ ਬੇਨਤੀ ਬਾਣੀ ਜਿਹੜੀ ਪੜ੍ਹਨੀ ਹੈ ਨਾ, ਉਹ ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਰੱਖ ਕੇ ਪੜ੍ਹਨੀ ਹੈ। ਆਸਤੇ ਆਸਤੇ ਹੀ gurbani ਜਿਹੜੀ ਹੈ ਨਾ, ਇਹ ਹਿਰਦੇ ਵਿੱਚ ਵਸਦੀ ਹੈ, ਇੱਦਾਂ ਅਚਾਨਕ ਨਹੀਂ ਵਸਦੀ। ਗੁਰੂ ਦੀ ਕਿਰਪਾ ਹੋਵੇ ਤੇ ਫਿਰ ਹੀ ਵਸਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਦੇਖੋ ਜੀ, ਬਾਣੀ ਜਿਹੜੀ ਹੈ ਨਾ ਧੁਰੋਂ ਆਈ ਹੋਈ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਧੁਰੋਂ ਇਹ ਬਾਣੀ ਸਾਨੂੰ ਸਾਡੇ ਵਾਸਤੇ ਸਾਨੂੰ ਸੁਣਾਈ ਹੈ। ਉਹਨਾਂ ਨੇ ਸਾਡੇ ਵਾਸਤੇ ਹੀ ਮਰਦਾਨੇ ਨੂੰ ਕਹਿੰਦੇ ਹੁੰਦੇ ਸੀ, ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਇੱਦਾਂ ਹੀ ਦੁਨਿਆਵੀ ਚੀਜ਼ਾਂ ਇਕੱਠੀਆਂ ਕਰ ਕਰਕੇ, ਇਕੱਠੀਆਂ ਕਰ ਕਰਕੇ ਕਿ ਇਹ ਮੇਰਾ ਵੀ ਹੋ ਜੇ, ਮੇਰਾ ਵੀ ਹੋ ਜੇ, ਲੈ ਲੈ ਕੇ ਤੁਰ ਪੋ। ਪਿੰਡਾਂ ਪਿੰਡਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਤੇ ਮਰਦਾਨਾ ਜਾ ਰਹੇ ਸਨ।
ਜੋ ਜੋ ਕੋਈ ਭੇਟਾ ਕਾਰ ਦੇ ਰਿਹਾ ਸੀ, ਸਨਮਾਨ ਕਰ ਰਿਹਾ ਸੀ, ਆਦਰ ਕਰ ਰਿਹਾ ਸੀ, ਤੇ ਉਹ ਮਰਦਾਨਾ ਜਿਹੜਾ ਸੀ ਨਾ, ਆਪਣੀ ਪੰਡ ਵਿੱਚ ਬੰਨ੍ਹ ਬੰਨ੍ਹ ਕੇ ਤੇ ਨਾਲ ਲੈ ਕੇ ਤੁਰ ਪਿਆ। ਅੱਗੇ ਜਾ ਕੇ ਪੰਡ ਹੋ ਗਈ ਭਾਰੀ ਤੇ ਬਾਬਾ ਨਾਨਕ ਕਹਿਣ ਲੱਗੇ, ਮਰਦਾਨਿਆ, ਇਹ ਸਾਰਾ ਕੁਛ ਹੀ ਇੱਥੇ ਛੱਡ ਦੇ ਤੇ ਇੱਦਾਂ ਹੀ ਤੁਰ ਮੇਰੇ ਨਾਲ। ਤੇ ਕਹਿੰਦਾ, ਬਾਬਾ ਜੀ, ਇੰਨਾ ਕੁਛ ਸਾਨੂੰ ਮਿਲਿਆ ਹੈ, ਇਹਦਾ ਕੀ ਕਰਾਂ? ਇਹ ਨਾਲ ਲੈ ਕੇ ਜਾਣਾ, ਲੋਕਾਂ ਨੇ ਸਤਿਕਾਰ ਦੇ ਨਾਲ ਸਾਨੂੰ ਭੇਟਾ ਦਿੱਤੀ ਹੈ। ਬਾਬਾ ਜੀ ਕਹਿੰਦੇ ਆ ਕਿ ਤੂੰ ਇੱਦਾਂ ਕਰ, ਇੱਥੇ ਛੱਡ ਦੇ, ਜਿਹਨੂੰ ਲੋੜ ਹੋਏਗੀ ਉਹ ਲੈ ਲਏਗਾ, ਜਿਹਦੇ ਕਰਮਾਂ ਵਿੱਚ ਜੋ ਹੋਏਗਾ ਉਹ ਉਹਨੂੰ ਮਿਲ ਜਾਏਗਾ, ਤੂੰ ਅੱਗੇ ਚੱਲ ਮੇਰੇ ਨਾਲ ਖਾਲੀ ਹੱਥ। ਦੇਖੋ ਜੀ, ਸਭ ਕੁਛ ਇੱਥੇ ਹੀ ਹੈ ਤੇ ਇੱਥੇ ਹੀ ਰਹਿ ਜਾਣਾ ਹੈ, ਕੁਛ ਨਹੀਂ ਨਾਲ ਜਾਣਾ। ਜਾਣਾ ਹੈ ਤੇ ਸਾਡੇ ਨਾਲ gurbani ਜਾਣੀ ਹੈ। ਬਾਣੀ ਹੀ ਸਾਡਾ ਆਧਾਰ ਹੈ, ਬਾਣੀ ਹੀ ਸਾਡਾ ਪਿਆਰ ਹੈ। ਆਪਣੇ ਬੱਚਿਆਂ ਦਾ ਖਿਆਲ ਰੱਖਣਾ ਜ਼ਰੂਰੀ ਹੈ, ਲੇਕਿਨ ਆਪਣੇ ਆਪ ਨੂੰ ਇਹ ਵੀ ਨਹੀਂ ਕਹਿਣਾ ਕਿ ਜੋ ਮੈਂ ਹਾਂ ਤੇ ਮੈਂ ਹੀ ਹਾਂ, ਮੇਰੇ ਅੰਦਰ ਮੈਂ ਹੈ, ਮੈਂ ਹੀ ਹਾਂ ਬਸ, ਮੇਰੇ ਇਲਾਵਾ ਹੋਰ ਕੋਈ ਕੁਛ ਨਹੀਂ ਹੈ। ਆਪਣੇ ਅੰਦਰ ਇਹ ਨਾ ਲੈ ਕੇ ਆਓ ਕੌਨਫੀਡੈਂਸ ਕਿ ਮੈਂ ਹਾਂ ਤੇ ਮੈਂ ਹੀ ਹਾਂ, ਮੇਰੇ ਸਾਹਮਣੇ ਵਾਲਾ ਜਿਹੜਾ ਹੈ ਨਾ, ਉਹ ਕੁਝ ਵੀ ਨਹੀਂ ਹੈ। ਪਤਾ ਨਹੀਂ ਪਰਮਾਤਮਾ ਨੇ ਕਿਹੜੇ ਵੇਲੇ ਉਹਨੂੰ ਕੀ ਦੇ ਦੇਣਾ ਹੈ, ਕਿੱਦਾਂ ਉਹਦੇ ਉੱਤੇ ਪਰਮਾਤਮਾ ਨੇ ਮਿਹਰ ਕਰ ਦੇਣੀ ਹੈ, ਕਿੱਦਾਂ ਪਰਮਾਤਮਾ ਨੇ ਉਹਦੇ ਘਰ ਲਹਿਰਾਂ ਬਹਿਰਾਂ ਕਰ ਦੇਣੀਆਂ ਹਨ, ਇਹ ਕੋਈ ਨਹੀਂ ਜਾਣਦਾ। ਕਿਸੇ ਵੀ ਗਰੀਬ ਨੂੰ ਵੇਖ ਕੇ ਕਦੇ ਵੀ ਧੱਕਾ ਨਹੀਂ ਦੇਣਾ, ਉਹਨੂੰ ਵੀ ਨਾਲ ਆਪਣੇ ਗਲ ਨਾਲ ਲਾਓ, ਉਹਨੂੰ ਵੀ ਪਿਆਰ ਸਤਿਕਾਰ ਦਿਓ, ਉਹਦਾ ਵੀ ਆਦਰ ਸਨਮਾਨ ਕਰਨਾ ਬਹੁਤ ਹੀ ਜ਼ਰੂਰੀ ਹੈ। ਇੱਦਾਂ ਹੀ ਕਹਿੰਦੇ ਨੇ ਕਿ ਬੈਕੁੰਠ ਵਿੱਚ ਨਾਰਦ ਮੁਨੀ ਜਿਹੜਾ ਸੀ, ਨਾਰਦ ਮੁਨੀ, ਉਹ ਜਾ ਰਿਹਾ ਸੀ। ਉਹਨੇ ਕੀ ਦੇਖਿਆ ਕਿ ਇੱਕ ਗਊ ਜਿਹੜੀ ਹੈ ਨਾ, ਉਹ ਦਲਦਲ ਵਿੱਚ ਫਸੀ ਹੋਈ ਹੈ। ਦਲਦਲ ਵਿੱਚ ਫਸਣ ਹੋਣ ਕਾਰਨ ਨਾ ਉਹਦੇ ਕੋਲ ਬਾਹਰ ਨਿਕਲਿਆ ਨਹੀਂ ਜਾ ਰਿਹਾ ਸੀ। ਲਾਗੋਂ ਦੀ ਉਹਦੇ ਇੱਕ ਚੋਰ ਲੰਘ ਕੇ ਗਿਆ ਤੇ ਚੋਰ ਨੇ ਕੀ ਕੀਤਾ, ਉਹਨੂੰ ਦੇਖਿਆ, ਦੇਖ ਕੇ ਅੱਗੇ ਚਲਾ ਗਿਆ। ਨਾਰਦ ਮੁਨੀ ਜਿਹੜਾ ਸੀ ਬੜਾ ਹੀ ਹੈਰਾਨ ਹੋਇਆ, ਕਹਿੰਦਾ, ਵੇਖੋ, ਇਹਨੇ ਨਾ ਕੋਈ ਵੀ ਸੋਚ ਨਹੀਂ ਕੀਤੀ, ਇਹਨੇ ਇੰਨਾ ਨਹੀਂ ਕਿਹਾ ਕਿ ਇਹ ਗਊ ਵਿਚਾਰੀ ਫਸੀ ਹੋਈ ਹੈ, ਇਹਨੂੰ ਕੱਢ ਦੇਵਾਂ। ਨਾਰਦ ਮੁਨੀ ਜਿਹੜਾ ਸੋਚਾਂ 'ਚ ਪੈ ਗਿਆ ਤੇ ਚੋਰ ਅੱਗੇ ਚਲਾ ਗਿਆ। ਤੇ ਚੋਰ ਨੇ ਕੀ ਕੀਤਾ, ਜਦੋਂ ਅੱਗੇ ਗਿਆ, ਅੱਗੇ ਜਾ ਕੇ ਬਹਿ ਗਿਆ ਧਰਤੀ ਤੇ। ਉਹਨੂੰ ਕਹਿੰਦੇ ਨੇ ਕਿ ਚੋਰਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕੀ ਪਿਆ ਤੇ ਉਹਨੂੰ ਲੁੱਟੋ। ਉਹਨੇ ਜ਼ਮੀਨ ਖੋਦਣੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਜ਼ਮੀਨ ਖੋਦਣੀ ਸ਼ੁਰੂ ਕੀਤੀ ਤੇ ਉਹਦੇ ਵਿੱਚੋਂ ਪੰਜ ਸੱਤ ਸੋਨੇ ਦੀਆਂ ਮੋਹਰਾਂ ਨਿਕਲੀਆਂ ਤੇ ਲੈ ਕੇ ਉਹ ਚਲਾ ਗਿਆ। ਥੋੜ੍ਹੀ ਦੇਰ ਬਾਅਦ ਉੱਥੋਂ ਇੱਕ ਸਾਧੂ ਜਾਂਦਾ ਹੈ ਤੇ ਸਾਧੂ ਕੀ ਕਰਦਾ ਹੈ ਕਿ ਦੇਖਦਾ ਹੈ ਗਊ ਜਿਹੜੀ ਹੈ ਨਾ, ਉਹ ਵਿਚਾਰੀ ਫਸੀ ਹੋਈ ਹੈ ਦਲਦਲ ਵਿੱਚ, ਤੇ ਮੈਂ ਇਹਨੂੰ ਕੱਢ ਦੇਵਾਂ, ਇਹਦਾ ਭਲਾ ਕਰ ਦੇਵਾਂ।
ਉਹ ਉਹਨੂੰ ਕੱਢਦਾ ਹੈ ਤੇ ਕੱਢ ਕੇ ਨਾ ਬੜੇ ਪਿਆਰ ਦੇ ਨਾਲ ਉੱਥੇ ਹੀ ਉਹਨੂੰ ਇੱਕ ਪਾਸੇ ਛੱਡ ਕੇ ਆਪ ਅੱਗੇ ਚਲਾ ਜਾਂਦਾ ਹੈ। ਤੇ ਅੱਗੇ ਜਾ ਕੇ ਸਾਧੂ ਜਿਹੜਾ ਹੁੰਦਾ ਨਾ, ਉਹਦੇ ਪੈਰ ਵਿੱਚ ਬੜਾ ਵੱਡਾ ਇੱਕ ਕੰਡਾ ਚੁੱਭ ਜਾਂਦਾ ਹੈ। ਕੰਡਾ ਚੁੱਭ ਜਾਂਦਾ ਤੇ ਉੱਥੇ ਹੀ ਬਹਿੰਦਾ ਹੈ ਤੇ ਲਹੂ ਨਿਕਲਣ ਲੱਗ ਪੈਂਦਾ ਹੈ। ਤੇ ਨਾਰਦ ਮੁਨੀ ਜਿਹੜਾ ਕਹਿੰਦਾ ਹੈ ਨਾ, ਉਹ ਕਹਿੰਦਾ ਹੈ ਕਿ ਇਹ ਕੀ ਹੋਇਆ? ਜਿਹੜਾ ਚੋਰ ਸੀ ਉਹਨੂੰ ਮਿਲ ਗਈਆਂ ਮੋਹਰਾਂ, ਤੇ ਜਿਹੜਾ ਹੈ ਸੀ ਸਾਧੂ ਜਿਹਨੇ ਭਲਾ ਕੀਤਾ, ਉਹਨੂੰ ਕੀ ਮਿਲਿਆ? ਉਹਨੂੰ ਕੰਡਾ ਮਿਲਿਆ, ਕੰਡਾ ਲੱਗ ਗਿਆ ਉਹਦੇ ਪੈਰ ਵਿੱਚ। ਉਹ ਫਿਰ ਨਾ ਨਾਰਾਇਣ ਕੋਲ ਗਿਆ ਤੇ ਨਾਰਾਇਣ ਕੋਲ ਜਾ ਕੇ ਕਹਿਣ ਲੱਗਾ, ਹੇ ਸੱਚੇ ਪਾਤਸ਼ਾਹ, ਹੇ ਨਾਰਾਇਣ, ਹੇ ਨਿਰੰਕਾਰ, ਇਹ ਕੀ ਹੋਇਆ? ਚੋਰ ਨੂੰ ਮਿਲ ਗਈਆਂ ਮੋਹਰਾਂ ਤੇ ਸਾਧ ਨੂੰ ਮਿਲ ਗਏ ਕੰਡੇ। ਤੇ ਉਸ ਪਰਮਾਤਮਾ ਨੇ ਉਸ ਟਾਈਮ ਤੇ ਆਖਿਆ, ਨਾਰਾਇਣ ਨੇ ਆਖਿਆ, ਨਾਰਦ ਮੁਨੀ, ਉਹ ਜਿਹੜਾ ਚੋਰ ਸੀ ਨਾ, ਅਗਰ ਉਹ ਉਸ ਗਊ ਨੂੰ ਉੱਥੋਂ ਦਲਦਲ ਵਿੱਚੋਂ ਕੱਢਦਾ ਤੇ ਉਹਨੂੰ ਮਿਲਣੀਆਂ ਸੀ ਮੋਹਰਾਂ ਦਾ ਪੂਰਾ ਹੀ ਵੱਡਾ ਘੜਾ ਮਿਲਣਾ ਸੀ ਉਹਨੂੰ। ਉਹਨੇ ਕੀ ਕੀਤਾ? ਉਹਨੇ ਭਲਾ ਨਹੀਂ ਕੀਤਾ, ਪੁੰਨ ਨਹੀਂ ਕੀਤਾ ਤੇ ਉਹ ਜਿਹੜੀਆਂ ਉਹ ਚਾਰ ਮੋਹਰਾਂ ਉੱਤੋਂ ਉੱਤੋਂ ਲੈ ਕੇ ਚਲਾ ਗਿਆ। ਇਹ ਜਿਹੜਾ ਸੀ ਸਾਧੂ, ਇਹਦੇ ਕਰਮਾਂ ਦੇ ਵਿੱਚ ਅੱਜ ਜਿਹੜਾ ਸੀ ਨਾ ਹੱਤਿਆ ਦਾ ਦੋਸ਼ ਲੱਗਣਾ ਸੀ ਤੇ ਇਹਨੂੰ ਫਾਂਸੀ ਹੋਣੀ ਸੀ। ਲੇਕਿਨ ਇਹਨੂੰ ਫਾਂਸੀ, ਇਹਨੂੰ ਸੂਲੀ ਉੱਤੇ ਨਹੀਂ ਚੜ੍ਹਾਇਆ ਗਿਆ। ਇਹਦੇ ਪੈਰ ਵਿੱਚ ਕੰਡਾ ਚੁੱਭਿਆ ਤੇ ਇਹਦੇ ਸਾਰੇ ਦੁੱਖ ਕੱਟੇ ਗਏ। ਕਿਉਂਕਿ ਦੁੱਖ ਕਿਉਂ ਕੱਟੇ ਗਏ? ਦੁੱਖ ਇਸ ਕਰਕੇ ਕੱਟੇ ਗਏ ਕਿਉਂਕਿ ਇਹਨੇ ਇੱਕ ਗਊ ਦੀ ਰੱਖਿਆ ਕੀਤੀ, ਗਊ ਨੂੰ ਦਲਦਲ ਵਿੱਚੋਂ ਬਾਹਰ ਕੱਢਿਆ। ਦੇਖੋ ਜੀ, ਅਗਰ ਅਸੀਂ ਚੰਗੇ ਕੰਮ ਕਰਦੇ ਹਾਂ ਤੇ ਚੰਗੇ ਕੰਮਾਂ ਦਾ ਫਲ ਵੀ ਮਿਲਦਾ ਹੀ ਮਿਲਦਾ ਹੈ, ਮਾੜੇ ਕਰਮਾਂ ਦਾ ਫਲ ਵੀ ਜਿਹੜਾ ਹੈ ਨਾ ਮਿਲਦਾ ਹੀ ਮਿਲਦਾ ਹੈ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਦੱਸੋ, ਨਾਲੇ ਸ਼ੇਅਰ ਵੀ ਕਰੋ, ਕਿਉਂਕਿ ਲੋਕਾਂ ਦਾ ਅਗਰ ਜ਼ਿਆਦਾ ਤੋਂ ਜ਼ਿਆਦਾ ਭਲਾ ਹੋ ਜਾਏ ਤੇ ਹੋਰ ਸਾਨੂੰ ਕੀ ਚਾਹੀਦਾ ਹੈ। ਆਪ ਵੀ ਬਾਣੀ ਪੜ੍ਹੋ ਤੇ ਆਪ ਵੀ ਲੋਕਾਂ ਨੂੰ ਬਾਣੀ ਨਾਲ ਜੋੜੋ। ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ, ਮੇਰੇ ਕੋਲੋਂ ਅਗਰ ਕੋਈ ਗੁਨਾਹ ਹੋਇਆ ਹੈ ਇਸ ਸੰਸਾਰ ਵਿੱਚ ਤੇ ਤੂੰ ਇਹਨੂੰ ਇੱਥੇ ਹੀ ਬਖਸ਼ ਦੇ, ਅੱਗੋਂ ਵਾਸਤੇ ਸਾਡੀ ਤੂੰ ਰੱਖਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।